ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਕਿ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਹੋ ਗਿਆ ਦੁਪਹਿਰ ਦਾ, 3 ਵੱਜਣ ਵਾਲੇ ਆ ਤੇ ਮੀਂਹ ਕਾਫੀ ਟਾਈਮ ਦਾ ਚੜ੍ਹਿਆ ਆਉਂਦਾ, ਤਾ ਲੱਗਾ ਪਿਆ ਵਾ। ਥੋੜ੍ਹੀ ਜਿਹੀ ਹਵਾ ਚੱਲੀ ਸੀ, ਫੇਰ ਹਟ ਗਈ। ਜੇ ਮੀਂਹ ਆ ਜਾਵੇ ਤਾਂ ਜੀ। ਤੇ ਆਪਾਂ ਆ ਗਏ ਆ ਪਸ਼ੂਆਂ ਦੇ ਵਿੱਚ ਤੇ ਪਸ਼ੂਆਂ ਨੂੰ ਪਿਆਉਣੇ ਆ ਪਾਣੀ। ਦੋਵਾਂ ਤਿੰਨਾਂ ਨੂੰ ਤਾਂ ਪਿਆ ਤਾ ਤੇ ਇੱਕ ਇੱਧਰ ਪਾਣੀ ਤੇ ਲਾਈ ਹੋਈ ਆ। ਤੇ ਸਰਦਾਰ ਜੀ ਕੁਤਰਦੇ ਆ ਪੱਠੇ ਤੇ ਓਨਾ ਚਿਰ ਮੈਂ ਪਾਣੀ ਪਿਆ ਕੇ ਪਸ਼ੂ ਬਾਹਰ ਕੱਢ ਦੂੰਗੀ, ਗੋਹਾ ਅੰਦਰੋਂ ਹਟਾ ਦੂੰਗੀ ਤੇ ਫੇਰ ਆਪਾਂ ਨਾਲ ਦੀ ਨਾਲ ਪੱਠੇ ਪਾ ਦੂੰਗੀ ਮੈਂ। ਇਹਨਾਂ ਨੇ ਜਾਣਾ ਖੇਤ ਨੂੰ। ਹੁਣ ਚੱਕਿਆ ਕੈਮਰਾ ਜੀ, ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਦਈਏ। ਖਿੱਚੀ ਹੁਣ ਪਾਣੀ ਪੀਣ ਲੱਗ ਗਈ। ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲਈਏ ਜੀ। ਫਿਰ ਰਹਿੰਦਾ ਰਹਿੰਦਾ ਕੰਮ ਰਹਿ ਜਾਂਦਾ, ਜੇ ਕੰਮ ਛੱਡ ਦਈਏ ਤਾਂ ਬਲੌਗ ਫਿਰ ਉੱਥੇ ਹੀ ਰਹਿ ਜੂਗਾ, ਜੇ ਮੁੜ ਕੇ ਬਾਅਦ ਚ ਟਾਈਮ ਨਹੀਂ ਲੱਗਣਾ ਇਦੋਂ ਮਗਰੋਂ। ਚਲੋ ਜੀ। ਦੇਖੋ ਜੀ, ਕਿਆ ਦਿਮਾਗ ਲਗਾਇਆ ਮੈਂ, ਆਹ ਦਿਮਾਗ ਲਗਾਇਆ। ਇਹ ਵਿਚਾਰੀ ਉਹਨਾਂ ਵਿੱਚ ਬਹਿਣ ਆਉਂਦੀ ਹੈ, ਇੱਥੇ ਨਿੱਕੇ ਦੋ ਬੱਚੇ ਹੁੰਦੇ ਆ, ਉਹਨਾਂ ਨਾਲ ਬਹਿਣ ਆਉਂਦੀ ਆ। ਤੇ ਇਹਦੇ ਛਿੱਕਲੀ ਪਾ ਕੇ ਬੰਨ੍ਹੀ ਸੀ ਇੱਕ ਦਿਨ, ਤੇ ਆਪਦੀ ਮੰਮਾ ਥੱਲੇ ਜਾਂਦੀ ਸੀ, ਫਿਰ ਉਹ ਦੁੱਧ ਲਾਹ ਲੈਂਦੀ ਆ, ਪਸ਼ੂ ਖਰਾਬ ਹੁੰਦਾ ਵਾ। ਫਿਰ ਮੈਂ ਇਹਦੀ ਛਿੱਕਲੀ ਦਿੱਤੀ ਲਾਹ, ਇਹਦਾ ਐਂ ਦਿਮਾਗ ਲਾ ਕੇ ਇਹਦਾ ਐਂ ਕਿੱਲਾ ਬਣਾਇਆ, ਇਹਨੂੰ ਇਸ ਤਰ੍ਹਾਂ ਬੰਨ੍ਹਿਆ। ਅੱਗੇ ਛਿੱਕਲੀਆਂ ਬਣਾਉਂਦੇ ਸੀ ਜੀ। ਆਪਣਾ ਪੰਜਾਬੀ ਸੱਭਿਆਚਾਰ ਖਤਮ ਤਾਂ ਹੋ ਨਹੀਂ ਸਕਦਾ ਜੀ, ਹਨਾ, ਪਰ ਮੋੜ ਮੋੜ ਕੇ ਫੇਰ ਪੁਰਾਣਾ ਰਿਵਾਜ ਹੀ ਆਉਂਦਾ। ਜਿੰਨਾ ਆਪਾਂ ਉਹਨੂੰ ਬੇਪਸੰਦ ਕਰ ਦਈਏ, ਹਨਾ, ਫੇਰ ਫੇਰ ਉਹੀ ਚੀਜ਼ਾਂ ਵਾਪਸ ਆਈ ਜਾਂਦੀਆਂ ਵਾ। ਤੇ ਅੱਗੇ ਬਜ਼ੁਰਗ ਘਰੇ ਛਿੱਕਲੀਆਂ ਬਣਾ ਲੈਂਦੇ ਹੁੰਦੇ ਸੀ ਪਸ਼ੂਆਂ ਦੇ, ਤੇ ਆਪਾਂ ਤਾਂ ਲਿਆਂਦੀ ਆ ਮੁੱਲ ਜੀ, ਤੇ ਪਰ ਇਹਦੇ ਲੋਟ ਨਹੀਂ ਆਈ। ਇਹਨੇ ਵਿੱਚ ਦੀ ਜੀਭ ਕੱਢ ਲੈਂਦੀ ਆ ਇਹ, ਜੀਭ ਕੱਢ ਲੈਂਦੀ ਵਿੱਚ ਦੀ, ਇਹ ਦੁੱਧ ਆਪਦੀ ਮੰਮਾ ਥੱਲੇ ਜਾ ਕੇ ਪੀਣ ਲੱਗ ਜਾਂਦੀ ਆ। ਚਲੋ ਜੀ, ਆਪਾਂ ਆਹ ਤਿੰਨ ਝੋਟੀਆਂ ਰਹਿ ਗਈਆਂ ਬੰਨ੍ਹਣ ਵਾਲੀਆਂ ਪਿਆ ਕੇ, ਇਹਨਾਂ ਨੂੰ ਬੰਨ੍ਹ ਦਈਏ ਬਾਹਰ ਨੂੰ ਤੇ ਫੇਰ ਆਪਾਂ ਪਾਉਣੇ ਆ ਪੱਠੇ। ਮੇਰੀ ਵੀਡੀਓ ਫੁੱਲ ਵਾਚ ਕਰਿਆ ਕਰੋ ਜੀ ਤੇ ਨਾਲੇ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਪਲੀਜ਼। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਬਹੁਤ ਤਾ ਲੱਗਾ ਪਿਆ, ਪਤਾ ਨਹੀਂ ਮੀਂਹ ਆਊਗਾ ਕਿ ਨਹੀਂ, ਕਿਤੇ ਪਈ ਜਾਂਦਾ ਮੀਂਹ, ਇੰਨਾ ਤਾ ਲੱਗਾ ਜੀ।
ਇਹਨੂੰ ਆਪਾਂ ਇੱਥੇ ਬੰਨ੍ਹ ਜਾਂਦੇ ਆ ਕਿੱਲੇ ਦੇ ਨਾਲ, ਦੂਜੀ ਖੋਲ੍ਹ ਲਿਆਉਣੇ ਆ, ਛੇਤੀ ਹੋ ਜੂਗੀ। ਲਓ ਜੀ, ਆਪਾਂ ਪੱਠੇ ਪਾ ਤੇ ਇਹਨਾਂ ਨੇ ਕੁਤਰਤੇ ਸੀ ਤੇ ਪੱਠੇ ਮੈਂ ਦਿੱਤੇ ਆ ਪਾ, ਤੇ ਇੱਧਰੋਂ ਥੋੜ੍ਹਾ ਜਿਹਾ ਥਾਂ ਵੀ ਸਾਫ਼ ਕਰਤਾ ਸੀ, ਕਿਉਂਕਿ ਜੀ ਸੁਬਾਹ ਵੀ ਮੈਨੂੰ ਕਰਨਾ ਪੈਂਦਾ। ਖੁਰਲੀ 'ਚ ਪੱਠੇ ਪਾਉਣੇ, ਪੈਰ ਲਿਬੜੇ, ਪੱਠਿਆਂ ਵਾਲੇ ਅੱਡੇ 'ਚ ਜਾਂਦੇ ਆ ਹਨਾ। ਫਿਰ ਪਸ਼ੂਆਂ ਨੇ ਪੱਠੇ ਖਾਣੇ ਹੁੰਦੇ ਆ, ਆਪਦੇ ਵਰਗਾ ਹੀ ਆ ਜੀ। ਖਾਣਾ ਸਾਫ਼ ਸੁਥਰਾ ਦਿਓ ਹਨਾ, ਖਾਓ ਵੀ ਤੇ ਦਿਓ ਵੀ ਅਗਲੇ ਨੂੰ ਜਿਹਨੂੰ ਦੇਣਾ ਪਰੋਸਣਾ ਖਾਣਾ। ਤੇ ਇਹ ਖਾ ਲੈਣਗੀਆਂ ਪੱਠੇ। ਤੇ ਆਪਾਂ ਲੇਟੀ ਵੀ ਪਾਤੀ ਆ ਠੰਡੀ, ਬਸ ਦੋ ਕੁ ਦਿਨਾਂ ਦੀ ਲੇਟੀ ਹੋਰ ਆ ਜੀ, ਮੁੜ ਕੇ ਨਹੀਂ ਆਪਾਂ ਧਰਦੇ। ਫਿਰ ਆਪਾਂ ਡੇਢ ਦੋ ਮਹੀਨਿਆਂ ਨੂੰ ਧਰਾਂਗੇ, ਕਿਉਂਕਿ ਫਿਰ ਆਪਣੀਆਂ ਤਿੰਨ ਮੱਝਾਂ ਇਕੱਠੀਆਂ ਸੂ ਪੈਣਗੀਆਂ ਅੱਗੜ ਪਿੱਛੜ, ਫਿਰ ਆਪਾਂ ਲੇਟੀ ਜ਼ਿਆਦਾ ਧਰਿਆ ਕਰਾਂਗੇ। ਤੇ ਹੁਣ ਇੰਨਾ ਕੁ ਟਾਈਮ ਇਹਨੂੰ ਪਾਤੀ ਹੈ ਤੇ ਦਾਣਾ ਸਟਾਰਟ ਕਰਦੇ ਆ ਇਹਦਾ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤੇ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ ਜੀ। ਤੇ ਇਹੋ ਜਿਹਾ ਹੀ ਹੁੰਦਾ ਜੀ ਮੇਰਾ ਕੰਮ, ਜਿਵੇਂ ਕਿ ਮੇਰੇ ਚੈਨਲ ਦਾ ਨਾਮ My Home and My Work ਹੈ ਹਨਾ। ਤੇ ਇਸ ਤਰ੍ਹਾਂ ਘਰੇ ਘਰੇ ਮੈਂ ਕੰਮ ਕਰਦੀ ਹਾਂ ਹਨਾ, ਜਿਹੜੇ ਕਰਦੀ ਕੰਮ ਤੇ ਉਹਨਾਂ ਦੀ ਆਪਾਂ ਵੀਡੀਓ ਬਣਾ ਲੈਂਦੇ ਹਾਂ ਨਾਲ ਦੀ ਨਾਲ। ਤੇ ਜੇ ਤੁਹਾਨੂੰ ਪਸੰਦ ਆਉਂਦੀ ਹੁੰਦੀ ਹੈ ਵੀਡੀਓ ਮੇਰੀ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ। ਤੇ ਚਲੋ ਜੀ ਠੀਕ ਆ, ਮਿਲਦੇ ਆ ਹੋਰ ਵੀਡੀਓ ਦੇ ਨਾਲ। ਜੇ ਮੀਂਹ ਪਿਆ ਤਾਂ ਆਪਾਂ ਮੀਂਹ ਦੀ ਵੀ ਵੀਡੀਓ ਬਣਾਵਾਂਗੇ, ਪੈਂਦੇ ਮੀਂਹ 'ਚ। ਤੇ ਬਾਹਰ ਤਾਂ ਥੋੜ੍ਹਾ ਜਿਹਾ ਸਾਹ ਸੌਖਾ ਆਉਂਦਾ ਤੇ ਅੰਦਰ ਗਰਮੀ ਬਹੁਤ ਹੈ। ਤੇ ਚੁੱਲ੍ਹਾ ਦਿੰਨੇ ਆਪਾਂ ਢੱਕ। ਤੇ ਠੀਕ ਆ ਜੀ, ਮਿਲਦੇ ਆ ਹੋਰ ਵੀਡੀਓ ਦੇ ਨਾਲ। ਤੇ ਜੇ ਮੀਂਹ ਆਇਆ ਤਾਂ ਆਪਾਂ ਜ਼ਰੂਰ ਦੱਸਾਂਗੇ। ਇਸ ਤਰ੍ਹਾਂ ਦਾ ਮੌਸਮ ਹੈ ਜੀ, ਵੇਖੋ ਧੁੱਪ ਤਾਂ ਹੈ ਨਹੀਂ ਗੀ ਤੇ ਤਾ ਲੱਗਾ ਵਾ, ਕਿਤੇ ਮੀਂਹ ਪੈ ਰਿਹਾ ਵਾ। ਓਕੇ ਜੀ।